ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਅ, ਅਮਨਦੀਪ ਸਿੰਘ ਆਹਲੂਵਾਲੀਆ ਸਾਡੇ ਨਾਲ ਨੇ, ਜਿਹੜੇ ਕਿ landmark immigration consultant limited represent ਕਰਦੇ ਨੇ। ਸੋ ਜਸਮੀਤ ਭਾਟੀਆ ਜੀ ਦੀ ਟੀਮ ਦੇ ਮੈਂਬਰ ਨੇ। ਅ, ਬਹੁਤ ਸਵਾਗਤ ਹੈ ਜੀ ਅਮਨਦੀਪ ਜੀ।
Thank you, sir. Thank you so much for inviting me.
Thank you ਜੀ। ਅਮਨਦੀਪ ਜੀ, ਅ, Australia ਕਿਉਂਕਿ ਜੁਲਾਈ ਇਨਟੇਕ ਤਾਂ ਆਲਮੋਸਟ ਅਸੀਂ ਕਹਿ ਸਕਦੇ ਹਾਂ ਕਿ ਹੁਣ ਆਊਟ ਆਫ ਰੀਚ ਹੈ ਫਰੈਸ਼ ਸਟੂਡੈਂਟਸ ਦੇ ਲਈ, ਪਰ ਜਿਵੇਂ ਅਕਤੂਬਰ ਔਰ ਨਵੰਬਰ ਇਨਟੇਕ ਨੇ, ਹਾਲਾਂਕਿ ਅ, ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਜੁਲਾਈ ਇਨਟੇਕ ਹੋ ਗਿਆ, ਉਸ ਤੋਂ ਬਾਅਦ ਫਿਰ ਫੈਬਰੂਅਰੀ ਇਨਟੇਕ ਹੋ ਗਿਆ ਤੇ ਫਿਰ ਜੁਲਾਈ ਇਨਟੇਕ ਹੋ ਗਿਆ, ਅਕਤੂਬਰ ਨਵੰਬਰ ਇਨਟੇਕ ਦੇ ਵਿੱਚ ਕਿਸ ਤਰ੍ਹਾਂ ਦੀ ਸੰਭਾਵਨਾ ਰਹਿੰਦੀ ਹੈ? ਕੀ ਚੌਵੀ ਪਾਸ ਆਊਟ ਲਈ ਕੋਈ ਪੋਸਿਬਿਲਿਟੀ ਬਣਦੀ ਹੈ ਅਕਤੂਬਰ ਨਵੰਬਰ ਇਨਟੇਕ ਲਈ, ਜਾਂ ਪੱਚੀ ਪਾਸ ਆਊਟ ਹੀ ਹੁਣ ਐਲੀਜੀਬਲ ਨੇ ਅਕਤੂਬਰ ਨਵੰਬਰ ਇਨਟੇਕ ਲਈ? ਕਿਸ ਤਰ੍ਹਾਂ ਦੀਆਂ ਯੂਨੀਵਰਸਿਟੀਆਂ ਔਰ ਕਿਸ ਤਰ੍ਹਾਂ ਦੇ ਪ੍ਰੋਫਾਈਲ ਨੇ ਜਿਹੜੇ ਤੁਹਾਨੂੰ ਲੱਗਦਾ ਹੈ ਕਿ ਉਹ ਐਲੀਜੀਬਿਲਿਟੀ ਜਿਹੜੀ ਰਿਕੁਆਇਰਮੈਂਟ ਹੈ ਉਹਨੂੰ ਪੂਰੀਆਂ ਕਰਨਗੇ, ਔਰ ਕਿਸ ਤਰ੍ਹਾਂ ਦਾ visa ਦਾ ਟ੍ਰੈਂਡ ਰਹਿੰਦਾ ਅਕਤੂਬਰ ਨਵੰਬਰ ਇਨਟੇਕ ਲਈ? ਇਹਦੇ ਉੱਪਰ ਜ਼ਰੂਰ ਗੱਲ ਸਾਂਝੀ ਕਰਿਓ।
Sure sir. Sir, ਪਹਿਲਾਂ ਤਾਂ ਇਹ ਕਿ ਜੋ Australia ਦੀ ਜੋ ਤੁਸੀਂ ਮੈਨੂੰ ਕੁਐਰੀ ਪੁੱਟ ਕੀਤੀ ਹੈ, ਜੇ ਮੈਂ ਇਹਦੇ ਇਨ ਡੈਪਥ ਇਨਫੋਰਮੇਸ਼ਨ 'ਚ ਜਾਵਾਂ ਤਾਂ ਮੈਨੂੰ ਕਾਫੀ ਸਮਾਂ ਲੱਗ ਜਾਏਗਾ, ਪਰ ਮੈਂ ਜਿਹਨੇ ਵੀ ਵਿਊਅਰਸ ਸਾਨੂੰ ਦੇਖ ਰਹੇ ਨੇ ਉਹਨਾਂ ਨੂੰ ਸਮਝਾਉਣਾ ਚਾਹੂੰਗਾ ਕਿ ਪਹਿਲਾਂ ਤਾਂ Australia ਦਾ Process ਜਿਹੜਾ ਹੈ ਨਾ, ਉਹ ਸਟ੍ਰਿਕਟ ਹੈ ਬਟ ਇੰਪੋਸੀਬਲ ਨਹੀਂ ਹੈ। ਤੁਸੀਂ ਇੱਕ ਕੰਟਰੀ 'ਚ ਜਾ ਕੇ ਪੜ੍ਹਨਾ ਚਾਹੁੰਦੇ ਹੋ ਤਾਂ ਤੁਸੀਂ ਉਹਨਾਂ ਦੇ ਰੂਲਸ ਦੇ ਤਹਿਤ ਚੱਲਣਾ ਹੈ। ਸੋ ਬਹੁਤ ਇੰਪੋਰਟੈਂਟ ਹੈ ਕਿ ਅਸੀਂ ਉਹਨਾਂ ਦੇ ਰੂਲਸ ਐਂਡ ਰੈਗੂਲੇਸ਼ਨਸ ਨੂੰ ਪ੍ਰੋਪਰਲੀ ਅੰਡਰਸਟੈਂਡ ਕਰਕੇ ਅੱਗੇ ਵਧੀਏ। ਕੀ Australia study visa ਦੇਣਾ ਚਾਹੁੰਦਾ ਹੈ? ਬਿਲਕੁਲ ਦੇਣਾ ਚਾਹੁੰਦਾ ਹੈ। ਇਸੇ ਕਰਕੇ ਤਾਂ ਉਹਨਾਂ ਨੇ ਬੱਚਿਆਂ ਨੂੰ ਕਿਹਾ ਹੋਇਆ ਹੈ ਕਿ ਤੁਸੀਂ ਅਪਲਾਈ ਕਰੋ। ਜੇ ਉਹ ਨਹੀਂ ਦੇਣਾ ਚਾਹੁੰਦਾ ਤਾਂ ਕਦੇ ਵੀ ਕਹਿੰਦਾ ਹੀ ਨਹੀਂ। ਉਹਨਾਂ ਨੇ ਆਪਣੀ universities ਨੂੰ ਕਹਿ ਦੇਣਾ ਸੀ ਕਿ ਡੋਮੈਸਟਿਕ ਬੱਚੇ ਰੱਖੋ। ਜਦੋਂ ਮੈਂ ਆਸਟ੍ਰੇਲੀਅਨ ਐਜੂਕੇਸ਼ਨ ਦੀ ਗੱਲ ਕਰਾਂ, ਸੋ ਪਹਿਲੇ ਨੰਬਰ ਦੇ ਉੱਤੇ ਮੈਨੂੰ ਇਹ ਅੰਡਰਸਟੈਂਡ ਕਰਨ ਦੀ ਲੋੜ ਹੈ ਕਿ ਮੈਨੂੰ ਆਈਲੈਟਸ ਜਾਂ ਪੀਟੀਈ ਹੀ ਚਾਹੀਦਾ ਹੀ ਚਾਹੀਦਾ ਹੈ। ਵਿਦਆਊਟ ਆਈਲੈਟਸ ਵਰਗਾ ਕੋਈ ਕਨਸੈਪਟ ਹੈ ਹੀ ਨਹੀਂ Australia 'ਚ। ਸੋ ਪਹਿਲਾਂ ਮੈਂ ਆਈਲੈਟਸ ਤੇ ਪੀਟੀਈ ਦੇ ਉੱਤੇ ਧਿਆਨ ਦੇਵਾਂ। ਮੈਂ ਹਮੇਸ਼ਾ ਬੱਚੇ ਨੂੰ ਸੁਜੈਸਟ ਕਰਦਾ ਹਾਂ ਕਿ ਸਾਢੇ ਛੇ ਬੈਂਡ, ਨਾਟ ਲੈਸ ਦੈਨ ਛੇ ਬੈਂਡ ਜ਼ਰੂਰ ਹੋਣ ਤੁਹਾਡੇ। ਜੇ ਤੁਸੀਂ ਪੀਟੀਈ ਦੇ ਵਿੱਚ ਹੋ ਤਾਂ ਤੁਸੀਂ ਸੱਠ ਬੈਂਡਸ ਓਵਰਆਲ ਤਾਂ ਜ਼ਰੂਰ ਲੈ ਕੇ ਆਓ। ਜੇ ਨਰਸਿੰਗ ਵਰਗੇ ਪ੍ਰੋਗਰਾਮਸ ਅਪਲਾਈ ਕਰਦੇ ਹੋ ਤਾਂ ਪੈਂਹਠ ਈਚ ਬੈਂਡ ਚਾਹੀਦੇ ਨੇ ਚੰਗੀ university 'ਚ ਜਾਣ ਵਾਸਤੇ। ਦੂਸਰੇ ਨੰਬਰ ਦੇ ਵਿੱਚ universities ਦੀ ਜੇ ਮੈਂ ਗੱਲ ਕਰਾਂ ਸਰ, colleges ਵੀ ਨੇ ਅੱਛੇ ਬਹੁਤ ਸਾਰੇ, ਬਟ ਮੇਜਰਲੀ Australia ਦੇ ਵਿੱਚ ਟੋਟਲ ਬਿਆਲੀ universities ਨੇ, that's it. ਠੀਕ ਹੈ ਜੀ। ਉਹਦੇ ਚ ਗਰੁੱਪ ਅੱਠ universities ਆ ਜਾਂਦੀਆਂ ਨੇ, ਜਿਹੜੀਆਂ ਉੱਥੇ ਦੀਆਂ ਟੌਪ ਅੱਠ universities ਮੰਨੀਆਂ ਜਾਂਦੀਆਂ ਨੇ। ਜਦੋਂ ਮੈਂ Australia ਦੇ ਵਿੱਚ ਇਹਨਾਂ universities ਅਪਲਾਈ ਕਰਨ ਦੀ ਟਰਾਈ ਕਰਾਂ ਜਾਂ ਕੋਸ਼ਿਸ਼ ਕਰਾਂ, ਮੈਂ ਅਕੈਡਮਿਕਲੀ ਬਹੁਤ ਸਟਰੋਂਗ ਹੋਣਾ ਚਾਹੀਦਾ ਹੈ। ਜਦੋਂ ਮੈਂ ਅਕੈਡਮਿਕਲੀ ਸਟਰੋਂਗ ਹੋਣ ਦੀ ਗੱਲ ਕਰਾਂ ਤਾਂ ਮੇਰੇ ਬੈਸਟ ਚਾਰ ਸਬਜੈਕਟਸ ਚੂਜ਼ ਹੁੰਦੇ ਨੇ।
ਉਹਦੇ ਵਿੱਚ ਮੇਰਾ ਕੋਰ ਦੇਖਿਆ ਜਾਂਦਾ ਹੈ। ਜਿਵੇਂ ਕਿ ਮੈਂ ਨਾਨ ਮੈਡੀਕਲ ਕੀਤੀ ਹੋਈ ਹੈ ਤਾਂ physics, chemistry, mathematics and English. ਜੇ ਮੈਂ ਕਾਮਰਸ ਕੀਤੀ ਹੋਈ ਹੈ, ਉਹਦੇ ਵਿੱਚ ਸਟੈਟਸ ਆ ਜਾਂਦਾ ਹੈ, ਉਹ 'ਚ ਇਕਨੋਮਿਕਸ ਆ ਜਾਂਦੀ ਹੈ, ਰਾਈਟ, ਇੰਗਲਿਸ਼ ਵੀ ਆ ਜਾਂਦੀ ਹੈ, ਬਟ ਮੇਨ ਸਬਜੈਕਟਸ ਜਿਹੜੇ ਜਨਰਲ ਸਬਜੈਕਟ ਹੈ, ਉਹਨਾਂ ਨੂੰ ਕੰਸੀਡਰ ਨਹੀਂ ਕਰਦੇ। ਜਦੋਂ ਤੁਸੀਂ ਕਿਸੇ ਵੀ, ਐਜ਼ ਅ ਸਟੂਡੈਂਟ ਮੈਂ ਕਹਿ ਰਿਹਾ, ਜਦੋਂ ਤੁਸੀਂ ਕਿਸੇ ਵੀ ਕੰਸਲਟੈਂਟ ਕੋਲ ਜਾਂਦੇ ਹੋ ਜਾਂ ਏਜੰਟ ਕੋਲ ਜਾਂਦੇ ਹੋ ਤਾਂ ਤੁਸੀਂ ਉਹਨੂੰ ਕਹਿੰਦੇ ਜੀ ਮੇਰੇ ਓਵਰਆਲ ਸੱਤਰ ਪਰਸੈਂਟ ਨੰਬਰ ਨੇ, ਬਟ Australia ਇਦਾਂ ਨਹੀਂ ਦੇਖਦਾ। Australia ਦੇਖਦਾ ਤੁਹਾਡੇ ਕੋਰ ਸਬਜੈਕਟ 'ਚ ਕਿੰਨੇ ਨੰਬਰ ਨੇ। ਫਿਜ਼ੀਕਲ ਐਜੂਕੇਸ਼ਨ ਚੋਂ ਪਚਾਨਵੇਂ ਮਾਰਕਸ ਨੇ ਬਟ ਕੈਮਿਸਟਰੀ ਚੋਂ ਪਚਪਨ ਆ, that can be an issue. So eligibility ਦੇ ਪੱਖੋਂ ਬੱਚੇ ਨੂੰ ਇਨਸ਼ੋਰ ਕਰਨਾ, ਸਪੈਸ਼ਲੀ ਜਿਹੜਾ ਪੰਜਾਬ ਦਾ ਬੱਚਾ ਹੈ, ਉਹਨੂੰ ਇਨਸ਼ੋਰ ਕਰਨਾ ਹੈ ਕਿ ਉਹ ਪਚੱਤਰ ਪਰਸੈਂਟ ਤੋਂ ਉੱਤੇ ਦਾ ਹੋਣਾ ਚਾਹੀਦਾ ਹੈ। ਜੇ ਤੁਹਾਡੇ ਪਚੱਤਰ ਪਰਸੈਂਟ ਤੋਂ ਉੱਤੇ ਮਾਰਕਸ ਨੇ, ਤੁਸੀਂ ਸਟੇਟ ਬੋਰਡ ਤੋਂ ਹੋ ਜਾਂ ਤੁਸੀਂ C B S E board ਤੋਂ ਹੋ, Australia will show you good opportunity to study there. And even ਜੇ ਤੁਹਾਡੇ ਥੋੜੇ ਘੱਟ ਨੰਬਰ ਵੀ ਨੇ, ਮੈਂ ਇਹ ਨਹੀਂ ਕਹਿੰਦਾ ਅਲਾਉਡ ਨਹੀਂ ਹੈ, ਬਟ ਆਪਸ਼ਨਸ ਥੋੜੇ ਘੱਟ ਜਾਂਦੇ ਨੇ। Then after that ਜੋ ਇੰਪੋਰਟੈਂਟ ਪ੍ਰੋਸਪੈਕਟ Australia ਦਾ, ਉਹ ਹੈ ਫਾਈਨੈਂਸਸ, ਜਿਹਦੇ ਕਰਕੇ ਸਾਰੇ ਡਰਦੇ ਨੇ ਐਂਡ ਉਸੇ ਥਾਂ ਤੇ ਕੁਝ ਅਨਐਥੀਕਲ ਪ੍ਰੈਕਟਿਸਿਸ ਵੀ ਫੋਲੋ। ਮੈਂ ਰਿਕੁਐਸਟ ਕਰਦਾ ਹਾਂ ਪੇਰੈਂਟਸ ਨੂੰ ਉਹਦੇ ਵਿੱਚ ਇਨਵੋਲਵ ਨਾ ਹੋਵੋ, ਕਿਉਂਕਿ ਪਹਿਲੀ ਗੱਲ ਤਾਂ visa ਨਹੀਂ ਆਣਾ। ਜੇ visa ਨਾ ਆਇਆ, ਏਅਰਪੋਰਟ ਦੇ ਉੱਤੇ ਪ੍ਰੋਬਲਮ ਹੋ ਜਾਣੀ ਹੈ, ਕਿਉਂਕਿ ਤੁਹਾਡੇ ਅਕਾਊਂਟ 'ਚ ਜਦੋਂ ਉਹਨਾਂ ਨੂੰ ਫੰਡ ਨਹੀਂ ਦਿਖੇ, ਪੈਕੇਜ ਵਾਲਾ ਕਨਸੈਪਟ ਦਿਖੇ, ਤਾਂ ਤੁਹਾਨੂੰ ਉਹਨਾਂ ਨੂੰ ਉੱਥੋਂ ਹੀ ਵਾਪਸ ਭੇਜ ਦੇਣਾ। ਮੈਂ ਇੱਦਾਂ ਦੇ ਬਹੁਤ ਸਾਰੇ ਕੇਸਿਸ ਦੇਖੇ ਨੇ ਜਿਹਦੇ ਵਿੱਚ ਬੱਚਿਆਂ ਨੇ ਪੈਕੇਜ ਕਰਕੇ visa ਲੈ ਲਿਆ, ਪਰਿਵਾਰ ਨੇ ਬਹੁਤ ਖੁਸ਼ੀ-ਖੁਸ਼ੀ ਕਿਹਾ ਕਿ ਅਸੀਂ ਤਾਂ ਪੈਕੇਜ 'ਚ visa ਲੈ ਲਿਆ, ਪਰ ਜਦੋਂ ਏਅਰਪੋਰਟ ਤੇ ਬਾਰਡਰ ਸਿਕਿਉਰਿਟੀ ਫੋਰਸਸ ਉਹਨਾਂ ਨੂੰ ਮਿਲਦੀਆਂ ਨੇ ਤਾਂ ਉਹ ਪੁੱਛਦੇ ਨੇ ਤੁਹਾਡੇ ਫੰਡ ਕਿੱਥੋਂ ਆਏ, ਕਿੰਨੇ ਪੈਸੇ ਸੀ, ਉਹਨਾਂ ਕੋਲ ਕੋਈ ਜਵਾਬ ਨਹੀਂ ਹੁੰਦਾ, ਤਾਂ ਉੱਥੋਂ ਹੀ ਵਾਪਸ ਭੇਜ ਦਿੰਦੇ ਨੇ। Australia ਦੀ ਧਰਤੀ ਤੇ ਪੈਰ ਵੀ ਨਹੀਂ ਰੱਖ ਪਾਉਂਦੇ। ਸੋ ਪਹਿਲੀ ਗੱਲ ਤਾਂ ਇਹ ਹੈ ਕਿ ਪੈਕੇਜ ਸਿਸਟਮ ਤੋਂ ਡਿਸਟੈਂਸ ਰੱਖਣਾ। ਹੁਣ ਜੇ ਮੈਂ ਥੋੜਾ ਜਿਹਾ ਤੁਹਾਨੂੰ ਉਹਦੇ ਬਰੀਫ ਬਰੀਫਲੀ ਦੱਸਾਂ ਤੇ ਇਹਨੂੰ ਜੀ ਐਸ ਕਹਿੰਦੇ ਆ, that is genuine student the process, genuine student process. ਹੁਣ ਇਸ ਪ੍ਰੋਸੈਸ ਦੇ ਅੰਦਰ ਬੱਚੇ ਦਾ ਲਿਵਿੰਗ ਕਾਸਟ, ਉਸ ਤੋਂ ਬਾਅਦ ਬੱਚੇ ਦੀ ਫੀਸ ਐਂਡ ਉਸ ਤੋਂ ਬਾਅਦ ਉਹਦੀ ਰਿਟਰਨ ਟਿਕਟ ਦੀ ਕਾਸਟ। ਮੈਂ ਲਮਸਮ ਤੁਹਾਨੂੰ ਜੇ ਦੱਸਾਂ ਤੇ ਬੱਤੀ ਤੇਤੀ ਹਜ਼ਾਰ ਡਾਲਰ ਬਣ ਜਾਂਦਾ ਹੈ living cost plus return ticket cost. ਇਹ 'ਚ ਇੱਕ ਹੈਲਥ ਕਵਰ ਵੀ ਹੁੰਦਾ, ਉਹ ਬੱਚਾ ਪੇ ਕਰਕੇ ਲੈ ਲੈਂਦਾ ਹੈ, ਉਹ ਬਾਰਾਂ ਸੌ ਤੋਂ ਪੰਦਰਾਂ ਸੌ, ਦੋ ਹਜ਼ਾਰ ਯੂਰੋ ਡਾਲਰ ਦੇ ਵਿੱਚ ਵਿੱਚ ਆਉਂਦਾ ਹੈ। ਫੀਸ ਜਿਹੜੀ ਇੱਕ ਚੰਗੀ university ਦੀ ਹੈ, ਤੀਹ ਤੋਂ ਪੈਂਤੀ ਹਜ਼ਾਰ ਡਾਲਰ ਚ ਆਉਂਦੀ ਹੈ, ਬਟ ਕੁਛ ਇੱਕ universities ਅਤੇ colleges ਦੇ ਵਿੱਚ ਫੀਸ ਘੱਟ ਵੀ ਹੁੰਦੀ ਹੈ, ਉੱਥੇ ਪੱਚੀ ਹਜ਼ਾਰ ਡਾਲਰ ਤੱਕ ਵੀ ਚੱਲ ਜਾਂਦੀ ਹੈ ਸਕਾਲਰਸ਼ਿਪ ਤੋਂ ਬਾਅਦ। ਕੁਛ ਇੱਕ ਚੰਗੇ ਇੰਸਟੀਟਿਊਸ਼ਨ ਨੇ ਜਿਹੜੇ ਵੀਹ ਤੋਂ ਬਾਈ ਹਜ਼ਾਰ ਡਾਲਰ ਚ ਫੀਸ ਵੀ offer ਕਰਦੇ ਨੇ, ਬਟ ਜਨਰਲੀ ਤੀਹ ਪੈਂਤੀ ਹਜ਼ਾਰ ਡਾਲਰ ਚ ਫੀਸ ਹੁੰਦੀ ਹੈ। ਸੋ ਜੇ ਮੈਂ ਇਹਦਾ ਪੂਰਾ ਕੰਪੈਰੀਜ਼ਨ ਕਰਾਂ ਤਾਂ ਮੋਟਾ ਮੋਟਾ ਸੱਠ ਪੈਂਹਠ ਹਜ਼ਾਰ ਡਾਲਰ ਬਣ ਜਾਂਦਾ, ਜਿਹੜਾ ਬੱਤੀ ਪੈਂਤੀ ਲੱਖ ਰੁਪਈਆ ਬਣਦਾ ਆ ਫਰਸਟ ਈਅਰ ਵਾਸਤੇ, ਠੀਕ ਹੈ ਜੀ। ਪਰ ਜਦੋਂ ਇਹ ਰੈਪਰੈਜ਼ੈਂਟੇਸ਼ਨ ਅਸੀਂ ਫੰਡਿੰਗ ਦੀ Australia 'ਚ ਕਰਦੇ ਹਾਂ, ਉਹਦੇ ਮਤਲਬ ਇਹ ਨਹੀਂ ਹੁੰਦਾ ਕਿ ਉਹਨਾਂ ਨੂੰ ਸਿਰਫ ਇਹ ਦਿਖਾਣਾ ਕਿ ਮੇਰੇ ਕੋਲ ਪੈਂਤੀ ਲੱਖ ਰੁਪਈਆ ਪਿਆ। ਉਹਨਾਂ ਨੂੰ ਇਹ ਦਿਖਾਣਾ ਕਿ ਮੇਰੇ ਕੋਲ ਪੈਂਤੀ ਲੱਖ ਰੁਪਈਆ ਕਿੱਥੋਂ ਆਇਆ ਤੇ ਕੀ ਮੈਂ ਆਉਣ ਵਾਲੇ ਸਾਲਾਂ 'ਚ ਜਦੋਂ ਮੇਰੇ ਬੱਚੇ ਨੇ ਉੱਥੇ ਪੜ੍ਹਾਈ ਕੰਪਲੀਟ ਕਰਨੀ ਹੈ, ਦੂਜਾ ਸਾਲ ਜਾਂ ਤੀਜਾ ਸਾਲ, ਮੈਂ ਉਹਨਾਂ ਸਾਲਾਂ 'ਚ ਵੀ ਪੈਂਤੀ ਲੱਖ ਰੁਪਏ ਦੀ ਅਰੇਂਜਮੈਂਟ ਆਪਣੇ ਬੱਚੇ ਲਈ ਕਰ ਸਕਦਾ, ਯਾਨੀ ਕਿ ਸੋਰਸ ਆਫ ਇਨਕਮ। ਬਹੁਤ ਸਿੰਪਲ ਜਿਹੀ ਗੱਲ ਆ, what, where, when, why, how and who, five W one H, ਇਹਨਾਂ ਸਵਾਲਾਂ ਦੇ ਜਵਾਬ ਆ। ਕੀ ਤੁਹਾਡੇ ਕੋਲ ਪੈਸਾ ਹੈਗਾ? ਹੈਗਾ ਹੈ। ਕਿੱਥੋਂ ਆਇਆ? ਕਿਹਨੇ ਦਿੱਤਾ? ਕਿਉਂ ਦਿੱਤਾ? ਕਿਸ ਤਰੀਕੇ ਨਾਲ ਦਿੱਤਾ? ਉਹਨੂੰ ਖਰਚਣਾ ਕਿੱਦਾਂ ਹੈ? ਜਿੱਦਾਂ Australia ਇਹ ਕਹਿੰਦਾ ਆ ਕਿ ਇੱਕ ਐਸੈਟ ਆ ਮੇਰਾ, ਮੇਰੀ ਕੋਲ ਜ਼ਮੀਨ ਆ, ਮੈਂ ਉਹ ਜ਼ਮੀਨ ਵੇਚ ਕੇ ਤੀਹ ਲੱਖ ਰੁਪਈਆ ਜਿਹੜਾ ਆ ਆਪਣੇ ਅਕਾਊਂਟ 'ਚ ਪਾ ਲਿਆ। Australia ਨੇ ਕਿਹਾ, ਠੀਕ ਹੈ ਜੀ, ਤੁਸੀਂ ਇਹ ਤੀਹ ਲੱਖ ਰੁਪਈਆ ਜਸਟੀਫਾਈ ਕਰ ਦਿੱਤਾ, ਤੁਹਾਡੇ ਪਹਿਲੇ ਸਾਲ ਦੇ ਹਿਸਾਬ ਨਾਲ ਤੀਹ ਲੱਖ ਮੈਨੇਜ ਹੋ ਗਿਆ, ਬਟ ਦੂਜੇ ਸਾਲ ਦੀ ਫੀਸ ਕਿੱਥੋਂ ਆਏਗੀ? ਅਸੀਂ ਉਹ ਵੀ ਦੇਖਣਾ। ਉਹ ਇਨਕਮ ਟੈਕਸ ਰਿਟਰਨਾਂ ਦੇ ਵਿੱਚ ਆਉਂਦਾ ਹੈ, ਠੀਕ ਹੈ ਜੀ। ਜੇ ਮੇਰੀ ਸੋਲਾਂ ਲੱਖ ਰੁਪਈਆ ਮੈਂ ਰਿਟਰਨ ਭਰਦਾ ਪਿਆ, ਸਟਿਲ I can justify ਕਿ ਮੈਨੂੰ ਸੋਲਾਂ ਸਾਲ ਹੋ ਗਏ ਕੰਮ ਕਰਦੇ ਨੂੰ, ਵੀਹ ਸਾਲ ਹੋ ਗਏ ਕੰਮ ਕਰਦੇ ਨੂੰ, ਸੋਲਾਂ ਲੱਖ ਮੈਂ ਰਿਟਰਨ ਭਰੀ ਹੈ, ਤਾਂ ਸ਼ਾਇਦ ਮੇਰੇ ਕੋਲ ਪੱਚੀ ਤੀਹ ਲੱਖ ਰੁਪਈਆ ਮੇਰੇ ਕੋਲ ਸੋਰਸ ਹੋ ਸਕਦਾ ਹੈ। ਪਰ ਮੈਨੂੰ ਵੀਹ ਸਾਲ ਕੰਮ ਕਰਨ ਤੋਂ ਬਾਅਦ ਮੇਰੀ I T R ਹੈਗੀ ਦਸ ਲੱਖ ਰੁਪਈਆ ਤੇ ਮੇਰੇ ਅਕਾਊਂਟ 'ਚ ਚਾਲੀ ਲੱਖ ਰੁਪਈਆ ਪਿਆ, ਉਹ ਗੱਲ ਹੀ ਨਹੀਂ ਮੈਚ ਕੀਤੀ। ਸੋ ਇਹ ਐਨਾਲਿਸਿਸ ਹੁੰਦਾ ਪ੍ਰੋਪਰ, ਐਂਡ ਇਹ ਐਨਾਲਿਸਿਸ ਜਿਹੜਾ university ਕਰਦੀ ਹੈ, ਉਸ ਤੋਂ ਬਾਅਦ ਐਮਬੈਸੀ ਵੀ ਕਰਦੀ ਹੈ। ਤਿੰਨ ਮਹੀਨੇ ਪੁਰਾਣੇ ਫੰਡ ਜਨਰਲੀ ਕਿਹਾ ਜਾਂਦਾ, ਬਟ ਐਮਬੈਸੀ ਤੇ university ਇੱਥੇ ਤੱਕ ਕਹਿ ਦਿੰਦੀ ਹੈ ਕਿ ਸਾਨੂੰ ਤੁਸੀਂ ਇੱਦਾਂ ਕਰੋ, ਆਪਣੇ ਛੇ ਮਹੀਨੇ ਪੁਰਾਣੀ ਸਟੇਟਮੈਂਟ ਭੇਜੋ, ਅਸੀਂ ਹੋਰ ਇਵੈਲੂਏਟ ਕਰਨਾ ਹੈ, ਠੀਕ ਹੈ ਜੀ। ਕੁਝ ਰੀਜਨਸ ਨੇ ਜਿਹੜੇ ਥੋੜੇ ਜਿਹੇ ਟਫ ਰੀਜਨਸ 'ਚ ਆ ਜਾਂਦੇ ਨੇ, ਜਿਵੇਂ ਕਿ ਪੰਜਾਬ ਹੈ, ਹਰਿਆਣਾ ਹੈ, ਇੱਥੇ ਜ਼ਿਆਦਾ ਸਕਰੂਟਨੀ ਹੁੰਦੀ ਹੈ। ਸੋ ਇੱਥੇ ਜ਼ਿਆਦਾ ਕੇਅਰਫੁਲ ਰਹਿਣ ਦੀ ਲੋੜ ਹੈ ਜੇ ਸਕਸੈਸਫੁਲੀ Australia ਦਾ visa ਲੈਣਾ ਹੈ। ਐਂਡ ਉੱਥੇ ਨਾ ਇੱਕ ਇਸ ਮਾਧਿਅਮ ਦੇ ਰਾਹੀਂ, ਸਰ ਤੁਹਾਡੀ ਰੀਚ ਬਹੁਤ ਵੱਡੀ ਹੈ, ਮੈਂ ਕੋਸ਼ਿਸ਼ ਕਰ ਰਿਹਾ ਕਿ ਮੈਂ ਥੋੜੀ ਹੋਰ ਇਨਫੋਰਮੇਸ਼ਨ ਸ਼ੇਅਰ ਕਰਾਂ। ਮੈਂ ਇਸ ਮਾਧਿਅਮ ਦੇ ਰਾਹੀਂ ਨਾ ਸਾਰੇ ਬੱਚਿਆਂ ਨੂੰ ਇੱਕ ਗੱਲ ਦੱਸਣਾ ਚਾਹੁੰਦਾ ਹਾਂ, ਪੇਰੈਂਟਸ ਨੂੰ ਦੱਸਣਾ ਚਾਹੁੰਦਾ ਹਾਂ ਕਿ Australia ਦੇ ਵਿੱਚ ਨਾ C O E ਆਉਂਦੀ ਆ, ਜਿਹਨੂੰ ਕਹਿੰਦੇ ਆ ਕਨਫਰਮੇਸ਼ਨ ਆਫ ਐਨਰੋਲਮੈਂਟ। ਹੁਣ ਇਹ ਜਿਹੜੀ C O E ਹੈ ਨਾ, Australia ਦਾ, ਪੂਰੇ Australia ਦਾ ਇੱਕੋ ਹੀ ਸੌਫਟਵੇਅਰ ਆ ਜਿਹਦਾ ਨਾਮ ਹੈਗਾ ਪ੍ਰਿਜ਼ਮ। ਉੱਥੋਂ ਉਹ C O E ਨਿਕਲਦੀ ਆ। ਜੇ ਅਮਨਦੀਪ ਸਿੰਘ ਨਾਮ ਦੇ ਉੱਤੇ ਉਹਦੇ ਪਾਸਪੋਰਟ ਨੰਬਰ ਦੇ ਨਾਲ ਇੱਕ C O E ਨਿਕਲੀ ਹੈ ਨਾ Australia ਚੋਂ, ਚਾਹੇ ਜਿਹੜੇ ਮਰਜ਼ੀ college ਜਾਂ university ਦੀ ਹੋਵੇ, ਠੀਕ ਹੈ ਜੀ, ਉਹਨਾਂ ਦੇ ਸੈਂਟਰਲਾਈਜ਼ਡ ਸੌਫਟਵੇਅਰ ਚ ਆ ਗਿਆ, ਸਰਕਾਰੀ ਸੌਫਟਵੇਅਰ ਚ, ਕਿ ਜੀ ਇਸ ਨਾਮ ਦੇ ਉੱਤੇ ਇੱਕ ਨਿਕਲੀ ਹੋਈ ਹੈ C O E ਤੇ ਉਹਨਾਂ ਕੋਲ ਪੂਰਾ ਚਿੱਠਾ ਹੋਣਾ ਮੇਰਾ। ਇਦਾਂ ਨਹੀਂ ਹੈਗਾ ਕਿ ਉੱਥੇ ਇੱਕ college ਨੇ offer ਜਾਂ college ਨੇ offer ਦੇ ਦੇਣੀ, ਬਟ ਉੱਥੇ university ਨੇ C O E ਨਹੀਂ ਦੇਣੀ। ਭੇਜਣੀ ਤੁਹਾਨੂੰ university ਨੇ ਹੈ, ਪਰ ਬੈਕ ਐਂਡ ਤੋਂ ਪ੍ਰਿਜ਼ਮ ਸੌਫਟਵੇਅਰ ਹੈ ਜਿੱਥੋਂ C O E ਬਣਦੀ, ਉਹ ਸੈਂਟਰਲਾਈਜ਼ ਸੌਫਟਵੇਅਰ ਹੈ ਆਸਟ੍ਰੇਲੀਅਨ ਗਵਰਨਮੈਂਟ ਦਾ। ਇਸ ਕਰਕੇ ਉੱਥੇ ਦੀ ਬਹੁਤ ਹੀ ਸਟ੍ਰੀਮਲਾਈਨਡ ਪ੍ਰੋਸੈਸ ਆ, ਉਹਦੇ ਵਿੱਚ ਤੁਸੀਂ ਕਿਸੇ ਤਰੀਕੇ ਨਾਲ ਉਹਨਾਂ ਨੂੰ ਕਨਫਿਊਜ਼ ਨਹੀਂ ਕਰ ਸਕਦੇ। ਸਮਾਂ ਲੈਂਦਾ ਹੈ Australia, ਇਸੇ ਕਰਕੇ ਤੁਸੀਂ ਸਟਾਰਟਿੰਗ 'ਚ ਬਿਲਕੁਲ ਸਹੀ ਕਿਹਾ ਕਿ ਨਵੰਬਰ ਅਕਤੂਬਰ ਇਨਟੇਕ ਹੈ ਜਿਹੜਾ, ਉੱਥੇ ਧਿਆਨ ਦੇਣ ਦੀ ਗੱਲ ਆ। ਐਂਡ ਲਾਸਟਲੀ, ਦੋ ਹਜ਼ਾਰ ਚੌਵੀ ਪਾਸ ਆਊਟ ਜਿਹੜੇ ਬੱਚੇ ਨੇ, ਉਹਨਾਂ ਕੋਲ ਹੱਲੇ ਵੀ ਓਪਰਚੁਨਿਟੀ ਹੈ, ਜਲਦੀ ਤੋਂ ਜਲਦੀ ਉਹ ਅਪਲਾਈ ਕਰਕੇ ਨਵੰਬਰ ਅਕਤੂਬਰ ਇਨਟੇਕ ਜਾਂ ਫਿਰ ਕੁਝ ਇੱਕ ਕੇਸਿਸ ਦੇ ਵਿੱਚ ਅਗਲੇ ਸਾਲ ਫੈਬ ਇਨਟੇਕ 'ਚ ਵੀ ਚਾਂਸ ਹੋ ਸਕਦਾ ਹੈ। ਬਟ ਇਹ ਗ੍ਰੈਜੂਅਲੀ ਚਾਂਸ ਤੁਹਾਡੇ ਹੱਥੋਂ ਚਲਾ ਜਾਣਾ ਹੈ, ਕਿਉਂਕਿ ਬੈਚਲਰਸ ਵਾਸਤੇ Australia ਗੈਪ ਅਸੈਪਟ ਨਹੀਂ ਕਰਦਾ, ਮਾਸਟਰਸ ਲਈ Australia ਗੈਪ ਅਸੈਪਟ ਕਰ ਲੈਂਦਾ ਹੈ।
ਬਿਲਕੁਲ ਠੀਕ ਹੈ, ਬੜੀ ਤੁਸੀਂ ਇੰਪੋਰਟੈਂਟ ਗੱਲ ਦੱਸੀ ਹੈ। ਫੰਡਸ, ਬਿਲਕੁਲ ਜਿਵੇਂ ਤੁਸੀਂ ਕਿਹਾ ਕਿ ਜਸਟੀਫਿਕੇਸ਼ਨ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਤਰ੍ਹਾਂ ਦੀਆਂ ਧਾਰਨਾਵਾਂ ਸੀ ਕਿ Australia ਅੱਜਕੱਲ੍ਹ ਘੱਟ ਵੀਜ਼ੇ ਦੇ ਰਿਹਾ ਹੈ, ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਹੈ?
ਸਰ, ਮੈਂ ਨਾ ਇੱਕ ਇੱਕ ਚੀਜ਼ ਕਲੈਰੀਫਾਈ ਕਰਨਾ ਚਾਹੁੰਦਾ। Australia ਘੱਟ ਵੀਜ਼ੇ ਦੇ ਰਿਹਾ, ਇਹਦਾ ਮਤਲਬ ਕੀ ਹੈ ਕਿ ਜੇ Australia ਕੋਲ ਮੰਨ ਲਓ ਸੌ ਵੀਜ਼ੇ ਦੇਣ ਦੀ ਕਪੈਸਿਟੀ ਹੈ ਤਾਂ Australia ਡੇਢ ਸੌ visa ਨਹੀਂ ਦੇ ਸਕਦਾ ਨਾ। ਜੇ Australia ਕੋਲ ਢਾਈ ਸੌ visa ਦੇਣ ਦੀ ਕਪੈਸਿਟੀ ਹੈ ਤਾਂ Australia ਸਾਢੇ ਤਿੰਨ ਸੌ visa ਨਹੀਂ ਦੇ ਸਕਦਾ। ਮੈਂ ਤੁਹਾਡੇ ਪਲੇਟਫਾਰਮ ਦੇ ਰਾਹੀਂ ਪਹਿਲਾਂ ਵੀ ਕੁਝ ਇੰਟਰੈਕਸ਼ਨ ਸੇ ਸ਼ੇਅਰ ਕੀਤਾ ਕਿ ਇੱਕ ਇੱਕ ਕੰਟਰੀ ਸਟੱਡੀ visa ਕਿਉਂ ਦਿੰਦੀ ਹੈ। ਉਹਨਾਂ ਨੂੰ ਇਹ ਲੱਗਦਾ ਹੈ ਕਿ ਸਾਡੇ ਕੋਲ ਇਸ ਫੀਲਡ ਦੇ ਵਿੱਚ ਸ਼ਾਰਟੇਜ ਆਫ ਮੈਨ ਪਾਵਰ ਹੈ, ਸਾਨੂੰ ਇਹ ਸਕਿੱਲ ਡਿਵੈਲਪਮੈਂਟ ਚਾਹੀਦੀ ਹੈ, ਕਿਉਂਕਿ ਸਾਡੇ ਇੱਥੇ ਜਿਹੜੇ ਲੋਕ ਰਹਿ ਰਹੇ ਨੇ ਉਹਨਾਂ ਕੋਲ ਸਕਿੱਲ ਨਹੀਂ ਹੈ ਤੇ ਉਹਨਾਂ ਨੂੰ ਡਿਵੈਲਪ ਕਰਨ ਨੂੰ ਟਾਈਮ ਲੱਗ ਸਕਦਾ ਹੈ। ਉਹਨਾਂ ਪ੍ਰੋਗਰਾਮਾਂ ਦੇ ਵਿੱਚ ਫਿਰ ਉਹ ਪ੍ਰੋਗਰਾਮ ਉਹ ਯੂਨੀਵਰਸਿਟੀਆਂ ਨੂੰ ਕਹਿੰਦੇ ਨੇ ਕਿ ਸਾਨੂੰ ਇਹਦੇ ਵਿੱਚ ਤੁਸੀਂ ਇੰਟਰਨੈਸ਼ਨਲ ਗਲੋਬਲ ਸਿਟੀਜ਼ਨ ਲੈ ਕੇ ਆਣੇ ਨੇ, ਇੰਟਰਨੈਸ਼ਨਲ ਸਟੂਡੈਂਟ ਲਿਆਣੇ ਨੇ। ਉਹ ਇੱਕ ਕੋਟਾ ਹੁੰਦਾ ਹੈ, ਉਸ ਕੋਟੇ ਦੇ ਤਹਿਤ ਉਹਨਾਂ ਨੇ ਸੀਟ ਦੇਣੀ ਹੈ। ਠੀਕ ਹੈ ਸਰ, ਮੇਰੇ ਨੱਬੇ ਪਰਸੈਂਟ ਨੰਬਰ ਨੇ, ਮੇਰੇ ਕੋਲ ਫੰਡਸ ਜਿਹੜੇ ਨੇ genuine ਅਵੇਲੇਬਲ ਨੇ। ਮੇਰੇ ਨਾਲ ਪੰਜ ਸਟੂਡੈਂਟ ਹੋਰ ਨੇ ਜਿਨ੍ਹਾਂ ਦੇ ਸੱਤਰ ਪਰਸੈਂਟ ਨੰਬਰ ਨੇ, ਉਹਨਾਂ ਦੇ ਕੋਲ ਫੰਡਸ ਅਵੇਲੇਬਲ ਨੇ। ਬਾਕੀ ਪੰਜ ਸਟੂਡੈਂਟ ਹੋਰ ਨੇ ਜਿਨ੍ਹਾਂ ਕੋਲ genuine ਫੰਡਸ ਨਹੀਂ ਹੈਗੇ ਤੇ ਪਚਵੰਜਾ ਪਰਸੈਂਟ ਨੰਬਰ ਹੈ। ਤੁਸੀਂ ਆਪ ਹੀ ਦੇਖ ਲਓ ਕਿਹਦੇ visa ਆਉਣ ਦੇ ਚਾਂਸ ਜ਼ਿਆਦਾ ਨੇ, ਕਿਹਦੇ ਘੱਟ। ਮੈਂ ਇਹ ਨਹੀਂ ਕਹਿੰਦਾ ਪਚਵੰਜਾ ਪਰਸੈਂਟ ਵਾਲੇ ਦਾ visa ਨਹੀਂ ਆ ਸਕਦਾ, ਠੀਕ ਹੈ ਜੀ। ਜੇ ਇੱਕ ਪ੍ਰੋਫਾਈਲ ਨੂੰ ਚੰਗੇ ਤਰੀਕੇ ਨਾਲ ਤਿਆਰ ਕੀਤਾ ਜਾਵੇ, ਇੱਕ ਪ੍ਰੋਫਾਈਲ ਨੂੰ ਸਹੀ ਤਰੀਕੇ ਨਾਲ ਗਾਈਡੈਂਸ ਦਿੱਤੀ ਜਾਵੇ, ਤਾਂ ਉਹ ਬਿਲਕੁਲ visa ਐਕਵਾਇਰ ਕਰ ਸਕਦੀ ਹੈ, ਕਿਉਂਕਿ ਇਹਨਾਂ ਯੂਨੀਵਰਸਿਟੀਆਂ ਦਾ ਵੀ ਮਾਈਂਡਸੈਟ ਇਹ ਹੈ ਕਿ ਅਕੈਡਮਿਕ ਪਰਸੈਂਟੇਜ ਤੁਹਾਡੀ ਕ੍ਰੈਡੀਬਿਲਟੀ ਨਹੀਂ ਡਿਫਾਈਨ ਕਰਦੀ। ਪਰ please understand, all the students, all the parents, please understand ਕਿ ਇੱਕ ਕੰਟਰੀ visa ਕਿਉਂ ਦਿੰਦੀ ਹੈ। ਕੋਈ ਵੀ ਕੰਟਰੀ ਇਹ ਨਹੀਂ ਕਹਿੰਦੀ ਘੱਟ visa ਦੇਣਾ, ਜ਼ਿਆਦਾ visa ਦੇਣਾ। ਉਹਨਾਂ ਨੂੰ ਜਿੰਨੀ ਰਿਕੁਆਇਰਮੈਂਟ ਹੈ, ਉਹਨਾਂ ਨੇ ਉਸ ਹਿਸਾਬ ਨਾਲ visa ਦੇਣਾ। ਤੁਸੀਂ ਜਲਦੀ ਤੋਂ ਜਲਦੀ ਜਾਂ ਸਮੇਂ ਸਿਰ ਅਪਲਾਈ ਕਰਨਾ ਹੈ, ਉਹਨਾਂ ਦੇ ਰੂਲਸ ਦੇ ਤਹਿਤ ਅਪਲਾਈ ਕਰਨਾ ਹੈ, they will give you visa.
ਜੀ, ਚਲੋ ਬਿਲਕੁਲ ਠੀਕ ਹੈ ਜੀ। ਔਰ ਨੰਬਰ ਸੇਮ ਹੈ ਨੱਬੇ ਚਾਰ ਸੌ ਤੇਰਾਂ ਨੱਬੇ ਚਾਰ ਸੌ ਬਾਰਾਂ। ਤੁਸੀਂ Australia 'ਚ ਅਪਲਾਈ ਕਰਨ ਲਈ ਵੀ ਇਸ ਨੰਬਰ ਤੇ ਸੰਪਰਕ ਕਰੋ, ਅਮਨਦੀਪ ਜੀ ਦੇ ਨਾਲ ਗੱਲ ਕਰੋ, ਜਸਮੀਤ ਜੀ ਦੇ ਨਾਲ ਤੁਸੀਂ ਅਪਾਇੰਟਮੈਂਟ ਬਣਾਓ ਔਰ ਪੂਰੀ ਤਸੱਲੀ ਕਰਨ ਤੋਂ ਬਾਅਦ ਤੁਸੀਂ ਆਪਣੇ ਫੈਸਲੇ ਕਰੋ।
ਜੀ,
Thank you ਜੀ, thank you Amandeep.
thank you so much, sir. Thank you for your time.